ਸੰਘਿਆ ਜੀ ਤੇ ਅਸੀਂ ਇੱਥੇ ਕਬੀਰਪਾਰਕ ਮਾਰਕੀਟ ਦੇ ਵਿੱਚ ਸਾਡਾ ਸੈਂਟਰ ਹੈ ਜੀ ਪਿਛਲੇ 19-20 ਸਾਲ ਤੋਂ ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਬੇ ਸਮੇਂ ਤੋਂ ਨਾ ਇੱਥੇ ਰੇੜੀਆਂ ਲੱਗਦੀਆਂ ਅਸੀਂ ਜੀ ਅਸੀਂ بار بار ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਰ ਕੇ ਨਾ ਇਹਨਾਂ ਨੂੰ 15-20 ਰੇੜੀਆਂ ਦੀ ਪਰਮਿਸ਼ਨ ਮਿਲੀ ਪਰ ਇਹ ਜਿਹੜੇ ਭਈਏ ਆ ਨਾ ਇਹਨਾਂ ਨੇ ਆਪਣੇ ਚਾਚੇ ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾਲ ਪੰਜ ਪੰਜ ਸੱਤ ਸੱਤ ਰੇੜੀਆਂ ਲਵਾਤੀਆਂ ਉਹ ਰੇੜੀਆਂ ਦੀ ਜਿਹੜੀ ਗਿਣਤੀ ਆਣਾ ਉਹ ਹੋ ਗਈ तकरीबन 70 80 ਦੇ ਲਾਗੇ ਲਾਗੇ ਦੋ ਤੋਂ ਉੱਪਰ ਮਤਲਬ ਤੋਂ ਹੀ ਗੱਲੋ ਵੀ ਸ਼ਾਇਦ 100 ਤੋਂ ਉੱਤੇ ਵੀ ਹੋ ਗਈਆਂ ਕੋਈ ਕਈ ਮੂਵੇਬਲ ਵੀ ਹੈਗੀਆਂ ਅਸੀਂ ਵਿੱਚ ਇਨਾ ਕ ਜਿਆਦਾ ਗੰਦ ਕਦੀ ਸੀਵਰੇਜ ਦੀਆਂ ਸੀਵਰੇਜ ਦਾ ਪਾਣੀ ਕਦੀ ਕੁਝ ਇਨਾ ਕ ਜਿਆਦਾ ਮਲ ਉਹਨਾਂ ਨੇ ਗੰਦ ਅਨ ਹਾਈਜਨਿਕ ਤਰੀਕੇ ਨਾਲ ਨਾ ਦਸਤਾਨੇ ਜੋ ਗੰਧਮੰਦ ਲੋਕਾਂ ਨੂੰ ਖਵਾ ਸਕਦੇ ਇਨਾ ਤੁਸੀਂ ਵੇਖਿਆ ਨਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ वेस्ट ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਨਾ ਫੈਲਿਆ ਸੀ ਉਹਦੇ ਸਭ ਤੋਂ ਵੱਡਾ ਹੱਥ ਇਨਾ ਭਈਆਂ ਦਾ ਹੈਗਾ ਸੀ ਅਸੀਂ ਬਾਰ-ਬਾਰ ਰਿਟਰਨ ਰਿਪੋਰਟਾਂ ਦਿੰਦੇ ਰਹੇ ਚਲੋ ਅਸੀਂ ਇਹਨਾਂ ਦੇ ਤੇ ਕਹਿੰਦੇ ਰਹੇ ਵੀ ਚਲੋ ਕੋਈ ਨਹੀਂ ਕਾਰਵਾਈ ਕਰਦੇ ਆ ਪਿਛਲੇ ਦਿਨੀਆਂ ਦੇ ਰੇੜੀਆਂ ਚੁੱਕੀਆਂ ਗਈਆਂ ਸੀ ਅੱਜ ਤੁਹਾਡੇ ਵੱਲੋਂ ਕੀ ਕੀਤਾ ਹੈ ਐਂ ਤੁਹਾਨੂੰ ਦੱਸਦੇ ਆ ਐਂ ਅਹੀਂ ਇਹ ਇਹ سلسلہ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ ਐਮਐਲਏ ਸਾਹਿਬ ਨੇ ਬੜਾ ਹੀ ਇੱਕ ਛਲਾਗਾ ਯੋਗ ਕਦਮ ਠਾਇਆ ਕਿ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇੜੀਆਂ ਵਾਂ ਇਹ ਆਪਾਂ ਚੁਕਾ ਦੇਣੀਆਂ ਵਾਂ ਇਥੇ ਆਪਾਂ ਬਾਬਾ ਜੀ ਜਿਹੜੇ ਆ ਕੁੱਲੀ ਵਾਲੇ ਉਹਨਾਂ ਦੇ ਸਹਾਇਦਾ ਦੇ ਨਾਲ ਨਾਲ ਤੇ ਗ੍ਰੀਨ ਬੈਲਟ ਵੀ ਤਿਆਰ ਕਰਤੀ ਇਹਨਾਂ ਨੇ ਕੀ ਕੀਤਾ ਭਈਆਂ ਨੇ ਸਾਨੂੰ ਪਤਾ ਲੱਗਾ ਦੂਜੇ ਚੌਥੇ ਦਿਨਾਂ ਅੰਦਰੋਂ ਖਾਤੇ ਇਹਨਾਂ ਦੇ ਭਈਆਂ ਦੇ ਕੋਈ ਬੰਦੇ ਸੀ ਸਾਨੂੰ ਦੱਸਦੇ ਰਹਿੰਦੇ ਸੀ ਕਦੀ ਇਹ ਐਮਐਲਏ ਸਾਹਿਬ ਨੂੰ ਮਿਲਦੇ ਸੀ ਜਾ ਕੇ ਕਦੀ ਕਿਸੇ ਨੂੰ ਪੈਸੇ ਆਫਰ ਕਰਦੇ ਸੀ ਹੁਣ ਤੁਸੀਂ ਆਮਰਾਣ ਹੋਵੋਗੇ ਵੀ ਇਹ ਭਈਏ ਜਿਹੜੇ ਆ ਮੁੱਠੀ ਭਾਰੇ ਕਿੰਨੇ ਦਾ ਆਫਰ ਕਰ ਸਕਦੇ ਪੈਸੇ ਤੁਸੀਂ ਯਕੀਨ ਮੰਨੋਗੇ 3 ਲੱਖ ਤੋਂ ਲੈ ਕੇ ਤੇ 10 ਲੱਖ ਦੇ ਵਿੱਚ ਵਿੱਚ ਇਹ ਭਈਏ ਆਫਰ ਕਰਦੇ ਪਈ ਐਡੀ ਯਾਰ ਕਿਹੜਾ ਇੱਥੇ ਖਜ਼ਾਨਾ ਦੱਬਿਆ ਹੋਇਆ ਵਾ ਐਸ ਪਾਸੇ ਦੁਕਾਨਾਂ ਦੇ ਜਿਹੜੇ ਸਾਨੂੰ ਪਰਲੇ ਬਣੇ ਨਹੀਂ ਲੱਭਾ ਇਨੇ ਸਾਲਾਂ ਚ ਜਿਹੜਾ ਭਈਆ ਨੂੰ ਲੱਭ ਗਿਆ ਹੁਣ ਕੀ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬਹਿ ਕੇ ਹੁਣ ਇਹ ਕੀਤਾ ਗਿਆ ਵੀ ਸਾਨੂੰ ਇੱਕ ਦੋ ਦਿਨ ਤੋਂ ਲੱਗਦਾ ਪਿਆ ਸੀ ਵੀ ਇਹ ਮਿਲਦੇ ਪਏ ਅੰਦਰ ਖਾਤੇ ਤੇ ਉਹਦੇ ਨਾਲ ਇਹ ਹੀ ਵੀ ਸਾਨੂੰ ਇਹ ਪਤਾ ਲੱਗਾ ਵੀ ਇਹਨਾਂ ਨੇ ਭਈਆ ਨੇ ਆਫਰ ਕੀਤੇ ਆ ਇਹਨਾਂ ਨੇ ਆਪਣਾ ਜਿਹੜਾ ਰੇੜੀਆਂ ਦਾ ਹਮਲਾ ਹੀ ਨਾ ਉਹ ਲਿਆ ਕੇ ਪਿਛਲੇ ਬੰਨੇ ਤੇ ਇਧਰ ਇਧਰ ਨਜ਼ਦੀਕ ਰੱਖਤਾ ਵੀ ਅੱਬਰਾਤੋ ਰਾਤ ਲਾਉਣੀਆਂ ਵਾ ਸਾਨੂੰ ਕੱਲ ਪਤਾ ਲੱਗਿਆ ਜੀ ਆਪਾਂ ਥਾਣਾ ਜਿਹੜਾ ਸਲਾਮਾਂਬਾਦ ਆ ਉੱਥੇ ਜਾ ਕੇ ਸ਼ਾਮੀ ਦਰਖਾਸਤ ਦੇ ਆਏ ਵੀ ਸਾਡੇ ਬੰਦਿਆਂ ਦੇ ਗਲ ਵੀ ਪਏ ਤੁਸੀਂ ਹੈਰਾਨ ਹੋ ਜਾਓਗੇ ਭਾਜੀ ਵੀ ਜੇ ਗੱਲ ਕਰਾਂ ਤੁਸੀਂ ਮੰਨੋਗੇ ਨਹੀਂ ਇਹ ਭਈਏ ਜਿਹੜੇ ਆ ਜਿੰਨਾ ਇਥੇ ਕ੍ਰਾਈਮ ਹੁੰਦਾ ਪਿਆ ਉਹ ਚ ਭਈਆਂ ਦਾ ਹੱਥ ਆ ਦੂਸਰੇ ਨੰਬਰ ਦੇ ਉੱਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ ਜਿੱਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ਼ੀ ਕੰਮ ਚੱਲਣਦਿਆ ਇਹ ਭਈਏ ਚਲਾਉਂਦੇ ਪਿਆ ਭਈਏ ਇਹ ਕੰਮ ਨਹੀਂ ਕਰਦੇ ਪਏ ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਿਆ ਜਨਾਨੀਆਂ ਬਦਲਾ ਅਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਹੀ ਆ ਦੂਸਰੇ ਨੰਬਰ ਦੇ ਉੱਤੇ ਭਈਏ ਕੀ ਕਰਦੇ ਪਿਆ ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਮੁੰਡਿਆਂ ਦੇ ਨੰਬਰ ਭਈਆਂ ਨੂੰ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਉਹਦੇ ਨਾਲ ਕੀ ਹੁੰਦਾ ਭਈਆਂ ਨੂੰ ਕਮਿਸ਼ਨ ਮਿਲਦੀ ਆ ਭਈਆਂ ਨੇ ਤੁਸੀਂ ਹੈਰਾਨ ਹੋ ਜਾਓਗੇ ਚਾਰ ਚਾਰ ਨੋਵਾ ਗੱਡੀਆਂ ਪਾਈਆਂ ਆਈਆਂ ਸਰ ਚਾਰ ਨੋਵਾ ਗੱਡੀ ਇੱਕ ਮੈਂ ਗੱਡੀ ਅੱਜ ਤੱਕ ਨਹੀਂ ਲੈ ਸਕਿਆ ਹਲੀ ਤੱਕ ਹੈ ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਦੇ ਤੇ ਜਿਹੜਾ ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇਨਾ ਯੂਥ 10 ਲੱਖ ਯੂਥ ਕਹਿੰਦੇ ਆ ਹਰ ਦੋਆਂ ਸਾਲਾਂ ਦੇ ਵਿੱਚ ਬਾਹਰ ਜਾਂਦਾ ਜਿਹਨੂੰ ਯੂਥ ਨੂੰ ਨਹੀਂ ਲੱਗਦਾ ਭਈਏ ਚਾਰ ਚਾਰ ਪਾਈ ਬੈਠੇ ਆ ਤੁਸੀਂ ਦੱਸੋ ਇੱਕ ਚਾਂਪਾਂ ਦੀ ਰੇੜੀ 30 40 ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਤਰਾ ਨੋਵਾ ਪਾ ਲੋਗੇ ਗੱਡੀਆਂ ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁੰਦੀ ਸਾਡੀ ਲਾਸਟ ਮੰਗ ਹੈ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹ ਕਦੀ ਇਹ ਝੂਠ ਮਾਰੀ ਜਾਂਦੇ ਆ ਕਦੀ ਐਮਐਲਏ ਸਾਹਿਬ ਦਾ ਨਾਮ ਲੈਂਦੇ ਆ ਕਦੀ ਕਹਿੰਦੇ ਜੀ ਔਜਲੇ ਦਾ ਨਾਮ ਆ ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਮ ਲਿਆ ਇਹਨਾਂ ਨੇ ਸਾਨੂੰ ਇਹ ਪਤਾ ਲੱਗੇ ਵੀ ਇਹਨਾਂ ਦੇ ਕਲੀਅਰ ਕੱਟ ਪਿਛੇ ਹੈ ਕੌਣ ਆ ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿਛੋ ਮੂਵ ਕਰਦੀ ਪਈ ਆ ਪੁਸ਼ ਕਰਦੀ ਪਈ ਆ ਅਸੀਂ ਇੱਥੇ ਰੇੜੀਆਂ ਨਹੀਂ ਲਗਣ ਦੇਣੀਆਂ ਕਿਉਂਕਿ ਸਾਡਾ 50 50 60 60 ਹਜ਼ਾਰ ਰੁਪਈਆ ਕਰਾਇਆ ਵਾ ਕੋਈ ਨਾ ਸਰਨਾ ਲੱਗਾ ਰਹੂਗਾ ਜਾਂ ਕਦਮ ਹੋ ਜਾਏਗਾ ਨਹੀਂ ਅਹੀਂ ਧਰਨਾ ਸਿਰਫ ਚਾਰ ਤੋਂ ਪੰਜ ਵਾਰੀ ਰਾਜਕਮਰ ਮੇਰਾ ਨਾਮ ਹੈ ਸਰ ਮੈਂ ਯੂਟੀ ਮਾਰਕੀਟ ਦਾ ਹੀ ਆ ਠੀਕ ਹੈ ਜੀ ਗੱਲ ਹੋਈ ਹੈ ਜਿਹੜੀਆਂ ਤੇ ਜਿਹੜੀਆਂ ਲੱਗਦੀ ਪਾਜੀ ਇੱਥੇ ਬੜਾ ਕੁਝ ਹੁੰਦਾ ਰਿਹਾ ਆ ਠੀਕ ਹੈ ਇੱਕ ਵਾਰ ਹੀ ਨਹੀਂ ਬੜੇ ਮੁੱਦੇ ਤੇ ਚੁੱਕੇ ਗਿਆ ਚਾਰ ਤੋਂ ਪੰਜ ਵਾਰੀ ਲੜਾਈਆਂ ਹੋ ਚੁੱਕੀਆਂ ਗੋਲੀ ਚੱਲ ਚੁੱਕੀ ਤੇ ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ ਉਹ ਗੱਡੀਆਂ ਦਾ ਨਰਜਾ ਕਿੰਨੇ ਭਰਨਾ ਜਦੋਂ ਸਾਡੀਆਂ ਖੜੀਆਂ ਖੋਦਦੇ ਗੱਡੀਆਂ ਟੁੱਟਦੀਆਂ ਪਈਆਂ ਆ ਲੜਾਈਆਂ ਇਹ ਕਰਵਾਉਂਦੇ ਪਏ ਆ ਫਿਰ ਅਸੀਂ ਪਿਆਰ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਰੇੜੀਆਂ ਚੁੱਕੋ ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇੜੀਆਂ ਚੁਕਵਾਈਆਂ ਆ ਕਿ ਆ ਪਰ ਉਸ ਤੋਂ ਬਾਅਦ ਇੱਥੋਂ ਵਾਜਾਂ ਆਉਂਦੀਆਂ ਵੀ ਜੀ ਐਮਐਲ ਨਹੀਂ ਸਾਹਿਬ ਹੀ ਲਵਾਉਂਦੇ ਪਿਆ ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ ਕਰਤਾ ਪਰ ਅਸੀਂ ਕਾਨੂੰਨ ਦੇ ਅੰਡਰ ਚ ਰਹਿ ਗਈ ਹੈ ਸਾਰਾ ਕੋਈ ਕਰਦੇ ਪਏ ਆ ਆ ਸਾਡੀ ਸਿਰਫ ਇੱਕੋ ਹੀ ਮੰਗਿਆ ਕਿ ਇੱਥੇ ਜੋ ਸਾਫ ਸਫਾਈ ਦਾ ਹੈ ਗੱਲ ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ ਇਹ ਇਹਨਾਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਸਾਨੂੰ ਹੋਰ ਕੋਈ ਮਤਲਬ ਨਹੀਂ ਅਸੀਂ ਇਹਨਾਂ ਦੇ ਦੋਖੀ ਨਹੀਂ ਆ ਜਿੱਥੇ ਇਹਨਾਂ ਦੀ ਜਗ੍ਹਾ ਬੰਦੀ ਆ ਜਿੱਥੇ ਰੇੜੀ ਮਾਰਕੀਟ ਹੈਗੀ ਆ ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਆਪਣਾ ਇਹ ਕੰਮ ਕਰਨ ਅਸੀਂ ਕਿਸੇ ਭਰਾ ਦਾ ਕੋਈ ਅਹੀ ਧੋਕੀ ਨਹੀਂ ਹੈਗੇ ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਵ ਵਾਲਿਆ ਆਪਣੀ ਮਾਰਕੀਟ ਨਾਲ ਮਤਵ ਵਾਲਿਆ ਸਾਡੀ ਮਾਰਕੀਟ ਵਿੱਚ ਅਮਨ-ਜਾਨ ਦੀ ਰਹਿਣੀ ਚਾਹੀਦੀ ਆ ਜਿਹੜਾ ਲੜਾਈ ਝਗੜਾ ਜਿਹੜਾ ਕ੍ਰਾਈਮ ਇੱਥੇ ਵਧ ਰਿਹਾ ਬੜਾ ਕੁਝ ਸੁਣਨ ਚਾਹੁੰਦਾ ਪਿਆ ਭਾਜੀ ਵੀ ਇੱਥੇ ਬੜਾ ਕੁਝ ਹੋ ਰਿਹਾ ਔਰ ਵਾਕਈ ਹੀ ਉਹ ਹੋ ਰਿਹਾ ਤੁਹਾਨੂੰ ਅਸੀਂ ਵੀਡੀਓਜ਼ ਵੀ ਦੇ ਦਿੰਦੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ ਕਿੰਨੀ ਗੰਦਗੀ ਦੇ ਵਿੱਚ ਚੈਨਲ ਪਾਈ ਹੋਈ ਹੈ ਅਸੀਂ ਤੁਹਾਨੂੰ ਬਤੌਰੇ ਵੀਡੀਓ ਦੇਵਾਂਗੇ ਠੀਕ ਹੈ ਜੀ ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਤੀ ਜਾਏਗੀ ਨਾਮ ਮੇਰਾ ਟਵਾਲ ਸਰ ਜੀ ਇਸ ਦਾ ਤਾਂ ਕਰਕੇ ਇਕੱਠੇ ਹੋਏ ਸਾਡਾ ਨਾਂ ਤੇ ਰੇੜੀ ਮਾਰਕੀਟ ਤੇ ਨਾ ਮਾਰਿਆ ਜੀ ਸਾਡੀਆਂ ਰੇੜੀਆਂ ਚੋਕੇ ਨਾਲੇ ਬਾਹਰ ਸੁੱਟਦੀਆਂ ਰਾਤੀ ਅਸੀਂ ਜਿਹੜੀਆਂ ਰੱਖ ਕੇ ਗਏ ਸੀ ਕੱਲ ਸ਼ਾਮੀ ਕਿ ਸਵੇਰੇ ਉੱਠ ਕੇ ਆਗੇ ਵੇਖਿਆ ਸਾਡੀਆਂ ਰੇੜੀਆਂ ਟੁੱਟੀਆਂ ਪਈਆਂ ਸੀ ਬਾਹਰ ਕਿੰਨੇ ਸ਼ਿੱਟੀਆਂ ਇਹਨਾਂ ਰੇੜੀ ਗਲੀ ਇਹਨਾਂ ਨੇ ਆ ਤਾਨੂੰ ਇਹ ਇਹਨਾਂ ਦੇ ਸਾਰੇ ਦੁਕਾਨਦਾਰਾਂ ਨੇ ਉਹ ਕਹਿੰਦੇ ਸੀ ਨਹੀਂ ਲਾਂਡਣੀਆਂ ਜੀ ਇੱਥੇ ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਨਹੀਂ ਦਿੱਤੀ ਕੋਈ ਗੱਲ ਨਹੀਂ ਕੋਈ ਨਹੀਂ ਕਿਹਾ ਸਿੱਧਾ ਹੱਡਿਆ ਰੇੜੇ ਚੁੱਕ ਕੇ ਬਾਹਰ ਸੁੱਟਦਿਆਂ ਇਹ ਪੂਰੀ ਗੁੰਡਾਗਰਦੀ ਕੀਤੀ ਗਈ ਇਹ ਪੂਰੀ ਗੁੰਡਾਗਰਦੀ ਕਰ ਰਿਹਾ ਤੁਹਾਡੇ ਸਮਝ ਰਿਹਾ ਤੁਹਾਡੇ ਕੁੰਡ ਚੁੱਕੇ ਇੱਕ ਕੁੰਡਰ ਇਸ ਮੁੰਡੇ ਦੇ ਉੱਤੇ ਵੀ ਸੁੱਟਿਆ ਇਹਨਾਂ ਨੇ ਕਿੰਨਾ ਕੁ ਪਰਿਵਾਰ ਹੈ ਕਿੰਨੇ ਪਰਿਵਾਰ ਹੈਗੇ ਇਹ ਭਾਰੀ ਘਰ ਦੁਕਾਨ 50 60 ਪਰਿਵਾਰ ਹੈਗੇ ਆ ਭਾਈ ਅਸੀਂ ਤੇ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਆ ਕਿ ਸਾਡੇ ਕੁੰਡਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਵੇਰ ਰੋਟੀ ਖਾ ਸਕਣ ਕੈਨੇਡਾ ਤੋਂ ਰੇੜੀਆਂ ਲਾ ਰਹੇ ਆ ਭਾਈ ਕਰਦੋ ਘੱਟ 15 20 ਸਾਲ ਪੁਰਾਣੇ ਆ ਤੇ ਕਿੰਨੇ ਕੁ ਪਰਿਵਾਰ ਚੱਲਦੇ ਨੇ ਜਿਹੜੀਆਂ ਲਾਂਦੇ ਨਾਲ ਇਹ ਭਾਈ ਤੁਸੀਂ ਇਹ ਸੋਚੋ ਕਿ ਜੇ ਲਾ ਲਓ ਇੱਕ ਅਹੀਂ ਇੱਕ ਅਹੀਂ ਕੱਲੇ ਆ ਇਹ ਸਾਡੇ ਮਗਰ ਬੰਦੇ ਹੋਰ ਵੀ ਆ ਜਿਹੜੇ ਬੰਦੇ ਕਾਰੀਗਰ ਕੰਮ ਕਰ ਰਹੇ ਆ ਉਹ ਵੀ ਆਪਣੇ ਵੱਲੋਂ ਕੀ ਕੀਤਾ ਗਿਆ ਆਪਣੇ ਵੱਲੋਂ ਤਾਂ ਨਾ ਨਾ ਲਾਏਗਾ ਤੁਹਾਡੇ ਸਾਹਮਣੇ ਹੀ ਆ ਜੀ ਅਗਰ ਤੁਹਾਡਾ ਮਸਲਾ ਹੋਵੇ ਨਾ ਤਾਂ ਅਗਲਾ ਤਾਂ ਸਭ ਕੀ ਹੋਏਗਾ ਜੀ ਅਹੀਂ ਬੈਠੇ ਆ ਜੀ ਜਿੰਨੇ ਦੇ ਘਟਾ ਬਸਾਣਾ ਨਾ ਆਇਆ ਅਹੀਂ ਇੱਥੇ ਬੈਠਨੇ ਬੈਠਾ ਮਾ ਮੇਰਾ ਨਾਮ ਮਨੋਜ ਕੁਮਾਰ ਆ ਮੈਸੇਜ ਮੈਸੇਜ ਆਪ ਦੀ ਰੀਡ ਲਗਾਉਂਦਾਗਾ ਇੱਥੇ ਠਾੜਵਾੜ ਵਾਲਾ ਮੋਂਦੂਗਾ ਜਿੰਨੇ ਸ਼ਰਿਆਮ ਕਹਿਆ ਵਾ ਕਦੋਂ ਮੈਂ ਤੇਰੇ ਗੋਲੀ ਮਾਰਨੀ ਆ ਮੈਂ ਕਰੇ ਵਾਸਤੇ ਮੈਂ ਤਾਂ ਹੀ ਭੁੱਖੇ ਮਰਨਦੇ ਸੀ ਕਿ ਗੋਲੀ ਮਾਰਦੇ ਸਾਡੇ ਤੋਂ 10 ਦਿਨ ਹੋ ਗਏ ਸੀ ਘਰ ਬੈਠੇ ਆਂ ਆਹੀ ਆਪਣੀ ਜਿਹੜੀ ਰਹੀ ਜਾਉਣਾ ਇਹਦੇ ਕੁੰਡ ਚੋਕੇ 10 ਜਾਣਾਂ ਨੇ ਮੇਰੇ ਤੋਂ ਛੱਡਿਆ ਮੇਰੇ ਮੋਢੇ ਛੱਡ ਵਜੀ ਸਰੇ ਠੀਕ ਹੈ ਜੀ ਸ਼ਰਿਆਮ ਇਹਨਾਂ ਨੇ ਕਿਹਾ ਕਿ ਲੈ ਸਾਡੇ ਨੰਗੇ ਕਰਕੇ ਦਲ ਭਜਾੜਾ ਸੋਕੇ ਦਾ ਮਾਰਕੀਟ ਤੋਂ ਇਹ ਮੋਂਦੂ ਠਾੜਵਾੜ ਵਾਲਾ ਇਹ ਜਰਾ ਪਰਵਾਜ਼ ਬਣਾ ਦਈਏ ਕਿਆ ਬੰਦਾ ਇੱਕ ਮੋਟੇ ਇੱਕ ਦੇ ਉੱਤੇ ਕਾਉਂਟਰ ਟੁੱਟਿਆ ਤੁਸੀਂ ਉਹਨੂੰ ਗੋਲੀ ਮਾਰ ਦਿੱਤੀ ਦੂਜੀ ਗੋਲੀ ਮਾਰ ਸਰਿਆਮ ਕਹਿੰਦਾ ਸਾਡੀ ਮਾਰਕੀਟ ਚ 50 ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਆਹੀਂ ਮੈਂ ਕਹਾ ਤੂੰ ਮਾਰਦੇ ਹਰੇ ਭੁੱਕੀ ਕੀ ਮੰਗ ਕੀ ਕਰਦੇ ਹੋ ਮੰਗਾ ਭਾਈ ਸਾਡੀ ਇਹੀ ਹੈ ਸਾਨੂੰ ਕੰਮ ਕੰਮ ਦਿੱਤਾ ਜਾਵੇ ਇਥੇ ਅਸੀਂ 12 ਦਿਨਾਂ ਲੱਗੇ ਘਰ ਬੈਠੇ ਆਂ ਘਰਦਨ ਸਾਹਿਬ ਕੀਤਾ ਜਾਵੇ ਅਸੀਂ ਕਿਸੇ ਚੱਲੀ ਉਸ ਦਾ ਕੰਮ ਕਰਾਂ ਅਸੀਂ ਅਮਰਸਰ ਦੇ ਰਹਿਣ ਵਾਲੇ ਆਂ ਅਸੀਂ ਇਥੇ ਕੰਮ ਨਹੀਂ ਕਰਾਂਗੇ ਕਿੱਥੇ ਕਰਾਂਗੇ ਲੱਗਦਾ ਸੋਦੀ ਜੀ ਜਿਹੜੀ ਮਾਰਕੀਟ ਹੈ ਇੱਕ ਚੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇੜੀ ਨਾ ਲੱਗੇ ਠੀਕ ਹੈ ਜੀ ਠੀਕ ਆ ਰੇੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇਗੇ ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇੜੀਆਂ ਲਾਈਆਂ ਥੋੜਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਉਹਨਾਂ ਨੇ ਅਰਥoraj ਰੇੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਭਜਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦੇ। ਪਰ ਉਹਨਾਂ ਵੱਲੋਂ ਕਹਿ ਰਹੇ ਵੀ ਚੁੱਕ ਚੁੱਕ ਕੇ ਛੱਡੀਆਂ ਗਈਆਂ ਰੇੜੀਆਂ ਤੋੜ-ਟੜ ਦਿੱਤੀਆਂ ਜੀ ਇਹਨਾਂ ਨੇ। ਦੇਖੋ ਮੇਰੇ ਨੋਟਿਸ 'ਚ ਇਹੋ ਜੀ ਅਜੇ ਤੱਕ ਕੋਈ ਗੱਲ ਨਹੀਂ ਹੈ। ਸਰ ਰੇੜੀਆਂ ਵਾਲੇ ਕਹਿੰਦੇ ਤੁਸੀਂ ਦੁਕਾਨਦਾਰਾਂ ਨੇ ਤੁਹਾਨੂੰ ਧਮਕੀਆਂ ਵੀ ਲਾਈਆਂ। ਮੈਂ ਕਿਹਾ ਸਾਰਾ ਇਹ ਸਾਰਾ ਤਪਤੀਸ਼ ਦਾ ਵਿਸ਼ਾ। ਸਰ ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ। ਸਰ ਉਹਨਾਂ ਨੇ ਕਿ ਗੋਲੀਆਂ ਗਾਲੀਆਂ ਮਾਰਨ ਤੇ ਜੀ ਤੁਹਾਨੂੰ ਦੋਨੇ ਜੇ ਬਖਾ ਕਰਦੀ ਬਾਹਰ ਕੋਈ ਦੁਕਾਨ ਹੈਗੀ। ਦੇਖੋ ਅਜੇ ਤੱਕ ਕਿਹੜਾ ਜਾਮ ਆ ਦੋਵਾਂ ਤਰ੍ਹਾਂ ਨੂੰ ਸਮਝਾ ਕੇ ਉਠਾ ਦਿੱਤਾ ਗਿਆ ਹੁਣ ਗੱਲਬਾਤ ਹੋ ਰਹੀ ਆ ਗੱਲਬਾਤ ਕਰਾਂਗੇ ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਰ ਕਰਾਂਗੇ